ਸਤਿ ਸ਼੍ਰੀ ਅਕਾਲ, ਐਨਆਰਆਈ ਟੀਵੀ ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਪੰਜਾਬੀ ਗਾਇਕ ਰਾਜਵੀਰ ਜਵੰਦਾ ਨੂੰ ਲੈ ਕੇ ਆਈ ਹੈ, ਜਿੱਥੇ ਕਿ ਰਾਜਵੀਰ ਜਵੰਦਾ ਦਾ ਕੁਝ ਦਿਨ ਪਹਿਲਾਂ ਹਿਮਾਚਲ ਦੇ ਬੱਦੀ ਇਲਾਕੇ ਦੇ ਵਿੱਚ ਭਿਆਨਕ ਸੜਕ ਐਕਸੀਡੈਂਟ ਹੁੰਦਾ ਹੈ। ਕਿਸਾਨ ਨੇ ਟੱਕਰ ਮਾਰੀ, ਜਿਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਰਾਜਵੀਰ ਜਵੰਦਾ ਪੰਜਾਬੀ ਗਾਇਕ ਦੇ ਸੱਟਾਂ ਲੱਗਦੀਆਂ ਨੇ, ਮੁੱਢਲੀ ਸਹਾਇਤਾ ਦੇ ਕੇ ਫਿਰ ਫੋਰਟਿਸ ਹਸਪਤਾਲ ਮੋਹਾਲੀ ਦੇ ਲਈ ਰੈਫਰ ਕੀਤਾ ਜਾਂਦਾ। ਹਾਲਾਂਕਿ ਸਿਹਤ ਉਹਦੀ ਜਿਹੜੀ ਕਾਫੀ ਜ਼ਿਆਦਾ ਗੰਭੀਰ ਹਾਲਤ ਦੇ ਵਿੱਚ ਦੱਸੀ ਜਾ ਰਹੀ ਆ, ਪਰ ਇਸ ਵਕਤ ਦੱਸਿਆ ਜਾ ਰਿਹਾ ਪਿਛਲੇ ਦੋ ਤਿੰਨ ਦਿਨ ਤੋਂ ਫੋਰਟਿਸ ਮੋਹਾਲੀ ਦੇ ਵਿੱਚ ਇਲਾਜ ਚੱਲ ਰਿਹਾ ਤੇ ਅੱਜ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਸੁਧਾਰ ਨਜ਼ਰ ਆਇਆ। ਹਾਲਾਂਕਿ ਬੀਤੇ ਦਿਨ ਵੀ ਜਿਹੜਾ ਸੁਧਾਰ ਹੋਇਆ ਸੀ, ਪਿਛਲੇ ਜਿਹੜਾ ਪਰਸੋਂ ਦੇ ਨਾਲੋਂ ਵੀ ਸੁਧਾਰ ਹੋਇਆ ਸੀ, ਜਾਣੀ ਕਿ ਲਗਾਤਾਰ ਜਿਉਂ-ਜਿਉਂ ਸਮਾਂ ਲੰਘਦਾ ਜਾ ਰਿਹਾ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਸੁਧਾਰ ਹੋਇਆ। ਅੱਜ ਤਾਜ਼ਾ ਖਬਰ ਇਹ ਹੈ ਜੋ ਫੋਰਟਿਸ ਹਸਪਤਾਲ ਮੋਹਾਲੀ ਦੇ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ, ਉਸ ਦੇ ਵਿੱਚ ਪਤਾ ਲੱਗਿਆ ਕਿ ਰਾਜਵੀਰ ਜਵੰਦਾ ਦੀ ਅੱਖ ਦੇ ਵਿੱਚ ਹਲਚਲ ਜਾਣੀ ਕਿ ਹਰਕਤ ਨਜ਼ਰ ਆਈ ਹੈ। ਹਾਲਾਂਕਿ ਬੀਤੇ ਦਿਨ ਵੀ ਖਬਰ ਸੀ ਕਿ ਜਦੋਂ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੇ ਮਾਤਾ ਉਹਨਾਂ ਨੂੰ ਮਿਲਣ ਦੇ ਲਈ ਜਾਂਦੇ ਨੇ, ਅੰਦਰ ਮੁਲਾਕਾਤ ਕਰਨ ਦੇ ਲਈ ਜਾਂਦੇ ਨੇ, ਤਾਂ ਉਸ ਵਕਤ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਅੱਖ ਦੇ ਵਿੱਚੋਂ ਹੰਝੂ ਆ ਜਿਹੜਾ ਅਥਰੂ ਆ ਉਹ ਵੀ ਆਇਆ ਸੀ। ਜਾਣੀ ਕਿ ਜਿਹੜਾ ਉਸ ਪੰਜਾਬੀ ਗਾਇਕ ਜਿਹੜਾ ਰਾਜਵੀਰ ਜਵੰਦਾ ਦੀ ਇੰਨੀ ਜ਼ਿਆਦਾ ਹਾਲਤ ਗੰਭੀਰ ਹੋ ਜਾਂਦੀ ਆ, ਰੀੜ੍ਹ ਦੀ ਹੱਡੀ ਕਰੈਕ ਹੋ ਜਾਂਦੀ ਆ, ਗਰਦਨ ਦਾ ਮਣਕਾ ਟੁੱਟਣ ਦੀ ਖਬਰ ਆ ਤੇ ਨਾਲ ਦੀ ਨਾਲ ਸਿਰ ਦੇ ਵਿੱਚ ਜਿਹੜੀਆਂ ਸੱਟਾਂ ਲੱਗਦੀਆਂ ਨੇ, ਉਸ ਤੋਂ ਬਾਅਦ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀ, ਪਰ ਲਗਾਤਾਰ ਡਾਕਟਰਾਂ ਮੁਤਾਬਕ ਸੁਧਾਰ ਹੋ ਰਿਹਾ। ਤੇ ਉਧਰਲੇ ਪਾਸੇ ਨਿਊਰੋ ਸਰਜਰੀ ਦੇ ਜਿਹੜੇ ਸੀਨੀਅਰ ਡਾਕਟਰ ਨੇ ਉਹਨਾਂ ਦੀ ਨਿਗਰਾਨੀ ਦੇ ਵਿੱਚ ਰਾਜਵੀਰ ਜਵੰਦਾ ਦਾ ਇਲਾਜ ਕੀਤਾ ਜਾ ਰਿਹਾ। ਤੇ ਦੂਜੇ ਪਾਸੇ ਪੂਰਾ ਪੰਜਾਬ ਨਹੀਂ ਬਲਕਿ ਭਾਰਤ ਦੇ ਨਾਲ ਦੀ ਨਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਪੰਜਾਬੀ ਬੈਠੇ ਨੇ ਜਾਂ ਫਿਰ ਰਾਜਵੀਰ ਜਵੰਦਾ ਨੂੰ ਜਾਂ ਫਿਰ ਪੰਜਾਬੀ ਇੰਡਸਟਰੀ ਨਾਲ ਜਿਹੜੇ ਜੁੜੇ ਹੋਏ ਲੋਕ ਨੇ, ਉਹਨਾਂ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਸਾਰੇ ਰਾਜਵੀਰ ਜਵੰਦਾ ਦੀ ਸਿਹਤਯਾਬੀ ਦੇ ਲਈ ਅਰਦਾਸ ਕਰ ਰਹੇ ਨੇ। ਬੀਤੇ ਦਿਨ ਬਹੁਤ ਸਾਰੀ ਪੰਜਾਬੀ ਇੰਡਸਟਰੀ ਦੇ ਅਦਾਕਾਰ ਜਾਂ ਫਿਰ ਗਾਇਕ ਕਹਿ ਸਕਦੇ ਆ, ਇੱਥੋਂ ਤੱਕ ਕਿ ਬਹੁਤ ਸਾਰੇ ਰਾਜਨੀਤਿਕ ਲੀਡਰ, ਐਮਐਲਏ ਜਿਹੜੇ ਕੁਲਦੀਪ ਸਿੰਘ ਧਾਲੀਵਾਲ, ਜੋ ਉਸ ਤੋਂ ਵੀ ਅਗਲੇ ਦਿਨ ਸੀਐਮ bhagwant mann ਆ ਕੇ ਗਏ ਸੀ। ਜਾਣੀ ਕਿ ਰਾਜਵੀਰ ਜਵੰਦਾ ਦੀ ਸਿਹਤਯਾਬੀ ਦੇ ਲਈ ਹਰ ਕੋਈ ਪੰਜਾਬੀ ਵਿਅਕਤੀ ਇਸ ਵਕਤ ਆਪਣੇ ਜਿਸ ਵੀ ਉਹ ਧਰਮ ਦੇ ਵਿੱਚ ਆਸਥਾ ਰੱਖਦਾ ਅਰਦਾਸ ਕਰ ਰਿਹਾ ਕਿ ਜਲਦ ਇੱਕ ਮਾਂ ਦਾ ਪੋਤਾ ਜਿਹੜਾ ਮੁੜ ਤੋਂ ਤੰਦਰੁਸਤ ਆ ਕੇ ਸਟੇਜਾਂ ਦੇ ਉੱਪਰ ਜਿਹੜਾ ਅਖਾੜੇ ਸ਼ੋਅ ਲਾਉਂਦਾ ਨਜ਼ਰ ਆਵੇ। ਪਰ ਅੱਜ ਡਾਕਟਰਾਂ ਦੇ ਵੱਲੋਂ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ, ਉਸ ਦੇ ਵਿੱਚ ਅਹਿਮ ਅਪਡੇਟ ਨਿਕਲ ਕੇ ਸਾਹਮਣੇ ਆਇਆ ਕਿ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਲਗਾਤਾਰ ਸੁਧਾਰ ਹੋ ਰਿਹਾ, ਨਿਊਰੋ ਸਰਜਰੀ ਦੇ ਸੀਨੀਅਰ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਇਲਾਜ ਚੱਲਿਆ ਤੇ ਅੱਜ ਅੱਖ ਦੇ ਵਿੱਚ ਹਲਚਲ ਵੀ ਨਜ਼ਰ ਆ ਰਹੀ ਹੈ।